ਬੈਂਕ ਵਾਲਿਆਂ ਨੂੰ ਨੋਟ ਬਦਲਾਉਣ ਆ ਰਹੇ ਲੋਕਾਂ ਤੋਂ ਇੰਨਾ ਖਤਰਾ ਮਹਿਸੂਸ ਹੋਣ ਲੱਗਾ ਏ ਕਿ ਹੁਣ ਗੇਟ ਦੇ ਉੱਤੇ ਬਾਊਂਸਰ ਤਾਇਨਾਤ ਕੀਤੇ ਜਾਣ ਲੱਗੇ ਨੇ। ਪੈਸਾ ਨਾ ਮਿਲਣ ਕਾਰਨ ਲੋਕ ਪਹਿਲਾਂ ਤੋਂ ਹੀ ਪਰੇਸ਼ਾਨ ਸਨ ਤੇ ਹੁਣ ਮੋਟੇ ਤਗੜੇ ਬਾਊਂਸਰਾਂ ਨੇ ਉਹਨਾਂ ਦੀਆਂ ਦਿੱਕਤਾਂ ਹੋਰ ਵੀ ਵਧਾ ਦਿੱਤੀਆਂ ਨੇ। ਤਸਵੀਰਾਂ ਲੁਧਿਆਣਾ ਦੇ ਗਿੱਲ ਰੋਡ ਸਥਿਤ ਇੱਕ ਬੈਂਕ ਦੀਆਂ ਨੇ। ਲੰਬੀਆਂ ਕਤਾਰਾਂ ਦੇ ਵਿੱਚ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਬੈਂਕ ਦੇ ਅੰਦਰ ਜਾਣ ਦੀ ਕਾਹਲ ਹੈ, ਪਰ ਗੇਟ ਉੱਤੇ ਖੜੇ ਬਾਊਂਸਰਾਂ ਨੂੰ ਵੇਖ ਕੇ ਲੋਕਾਂ ਦੀ ਹਿੰਮਤ ਨਹੀਂ ਪੈਂਦੀ। ਲੋਕਾਂ ਦੇ ਇਸ ਗੁੱਸੇ ਅਤੇ ਕਿਸੇ ਅਣਸੁਖਾਵੀਂ ਘਟਨਾ ਤੋਂ ਬਚਣ ਲਈ ਬੈਂਕ ਪ੍ਰਸ਼ਾਸਨ ਨੇ ਗੇਟ ਦੇ ਉੱਤੇ ਇਹ ਬਾਊਂਸਰ ਤਾਇਨਾਤ ਕੀਤੇ ਨੇ, ਜੋ ਬੈਂਕ ਦੇ ਅੰਦਰ ਆਉਣ ਜਾਣ ਵਾਲੀ ਭੀੜ ਦੇ ਉੱਤੇ ਕੰਟਰੋਲ ਰੱਖਦੇ ਨੇ। ਹਾਲਾਂਕਿ ਬੈਂਕ ਦੇ ਕਈ ਗਾਹਕਾਂ ਨੇ ਇਸ ਦੇ ਉੱਤੇ ਇਤਰਾਜ਼ ਵੀ ਜਤਾਇਆ।
ਸਾਨੂੰ 3 ਘੰਟੇ ਹੋਏ ਖੜੇ ਨੂੰ, ਸਵੇਰ ਦੇ ਖੜੇ ਆ ਜੀ 9 ਵਜੇ ਤੋਂ। ਹਾਂਜੀ, ਬੰਦੇ ਰੱਖਿਆ ਕੁੱਟਣ ਮਾਰਨ ਨੂੰ, ਭਜਾਈ ਜਾਂਦੇ ਆ, ਧੱਕੇ ਮਾਰੀ ਜਾਂਦੇ ਬੰਦਿਆਂ ਨੂੰ, ਬਦਮਾਸ਼ੀ ਕਰਦੇ ਪਏ ਆ। Bouncer ਹੀ ਹੈ, ਹੋਰ ਕੀ ਹੈ? ਹੋਰ ਦਬਕਾ ਮਾਰਦੇ, ਚਲੋ ਪਿੱਛੇ ਹੋ, ਪਿੱਛੇ ਹੋ।
ਬਾਹਰੋਂ ਪੈਸੇ ਫੜਦੇ ਨੇ ਅੰਦਰ ਬੰਦੇ, ਅੰਦਰ ਜਾ ਕੇ ਜਿਹੜੇ ਕਰਾਉਂਦੇ ਜਮਾ ਚਲੇ ਜਾਂਦੇ ਆਰਾਮ ਨਾਲ ਆਪਣੇ ਕੰਮਾਂ ਨੂੰ। ਇੱਥੇ ਬਾਦੀ ਲੇਬਰ ਵਾਲੇ ਖੜੇ ਨੇਗੇ, ਬੜੇ ਆਦਮੀ ਪੈਸੇ ਫੜਾਉਂਦੇ ਨੇ, ਚਲੇ ਜਾਂਦੇ ਨੇ ਬਾਹਰੋਂ ਬਾਹਰ, ਜਮਾ ਹੋਈ ਜਾਂਦੇ ਨੇ ਅੰਦਰ। ਇਹ 8 ਵਜੇ ਦੀ ਲਾਈਨ ਉੱਥੇ ਦੀ ਉੱਥੇ ਹੀ ਖੜੀ ਹੈ। ਜਿਹੜੇ ਬਾਹਰੋਂ ਆਉਂਦੇ ਚਲੇ ਵੀ ਗਏ, ਵਿਹਲੇ ਹੋ ਗਏ, ਇੱਥੇ ਭੁੱਖੇ ਭਾਣੇ ਖੜੇ ਆ ਸਾਰੇ ਜਣੇ।
ਦੂਜੇ ਪਾਸੇ ਬੈਂਕ ਅਧਿਕਾਰੀਆਂ ਦਾ ਤਰਕ ਹੈ ਕਿ ਪੁਲਿਸ ਮੁਲਾਜ਼ਮ ਕੁਝ ਹੀ ਦੇਰ ਲਈ ਬੈਂਕ ਵਿੱਚ ਆਉਂਦੇ ਨੇ ਤੇ ਉਹਨਾਂ ਦੇ ਜਾਣ ਤੋਂ ਬਾਅਦ ਭੀੜ ਦੇ ਉੱਤੇ ਕਾਬੂ ਕਰਨਾ ਮੁਸ਼ਕਲ ਹੋ ਜਾਂਦਾ ਹੈ ਤੇ ਇਸੇ ਨੂੰ ਵੇਖਦਿਆਂ ਉਹਨਾਂ ਵੱਲੋਂ Bouncer ਤਾਇਨਾਤ ਕੀਤੇ ਗਏ ਨੇ।
ਸਰ, ਉਹ ਬੇਸਿਕਲੀ ਕੀ ਹੈ, ਯਕੀਨ ਮੰਨੋ, ਉਹ ਕਸਟਮਰ ਦੀ ਸੇਫਟੀ ਵਾਸਤੇ ਹੀ ਹੈ। ਜਦੋਂ ਜਦੋਂ ਪਬਲਿਕ ਇਕੱਠੀ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਹੀ ਸਾਂਭਣਾ ਉਹਨਾਂ ਦੀ ਸੇਫਟੀ ਵਾਸਤੇ ਜ਼ਰੂਰੀ ਹੈ। ਅਸੀਂ ਤਾਂ ਠੀਕ ਹੈ ਆਪਣੀ ਸਾਡੀ ਬੈਂਕ ਦੀ ਔਰ ਗਾਹਕਾਂ ਦੀ, ਪਲੱਸ ਜਿਹੜੇ ਕਸਟਮਰ ਬਾਹਰ ਨੇ ਉਹ ਆਪਸ 'ਚ ਇਕੱਠੇ ਨਾ ਹੋ ਜਾਣ ਤਾਂ ਕਿ ਉਹ ਆਪਣਾ ਲਾਈਨ ਬਣਾ ਕੇ ਰੱਖਣ, ਇਹ ਉਹਨਾਂ ਦੀ ਸੇਫਟੀ ਵਾਸਤੇ ਹੈ।